ਹਾਂਜੀ ਸਰ, ਕਿਸ ਸੰਬੰਧ ਦੇ ਵਿੱਚ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ, ਕਿੰਨੀ ਰਿਕਵਰੀ ਹੋਈ ਹੈ ਜੀ?
ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਚਲਾਇਆ ਗਿਆ ਹੈ, ਇਹਦੇ ਵਿੱਚ ਲਗਾਤਾਰ ਜਿਹੜੀ ਫਿਰੋਜ਼ਪੁਰ ਪੁਲਿਸ ਨੂੰ ਸਫਲਤਾ ਮਿਲਦੀ ਆ ਰਹੀ ਹੈ। ਉਸ ਦੇ ਚੱਲਦਿਆਂ ਇੱਕ ਹੋਰ ਬੜੀ ਵਧੀਆ ਸਫਲਤਾ ਮਿਲੀ ਜਦੋਂ ਸਾਡੀ ਸੀਆਈਏ ਆਪਣਾ ਸੀਆਈਏ ਜੀਰਾ ਵੱਲੋਂ ਅਤੇ ਥਾਣਾ ਸਦਰ ਦੇ ਵਿੱਚ ਜ਼ੀਰੇ ਦੇ ਵਿੱਚ ਜਦੋਂ ਪਰਚਾ ਦਰਜ ਕਰਕੇ 109 ਨੰਬਰ 5 ਕਿਲੋ 500 ਗ੍ਰਾਮ ਹੈਰੋਇਨ, 50,000 ਜਿਹੜੇ ਡਰੱਗ ਮਨੀ ਤੇ ਇੱਕ ਮੋਟਰਸਾਈਕਲ ਹੀਰੋ ਹੋਂਡਾ ਡੀਲਕਸ ਜਿਹੜਾ ਇਹ ਰਿਕਵਰ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਹੈ। ਐਵੇਂ ਇੱਕ ਮੁਕੱਦਮਾ ਨੰਬਰ 118 ਰੂਰਲ ਡੀਐਸਪੀ ਫਿਰੋਜ਼ਪੁਰ ਐਸਐਚਓ ਕੁਲਗੜੀ ਵੱਲੋਂ ਜਿਹੜਾ ਦਰਜ ਕਰਕੇ ਉਹਨਾਂ ਤੋਂ ਜਿਹੜੇ ਤਿੰਨ ਮੋਟਰਸਾਈਕਲ ਜਿਹੜੇ ਚੋਰੀ ਦੇ ਆ ਬਿਨਾਂ ਨੰਬਰ, ਇਹ ਬਰਾਮਦ ਕਰਕੇ ਇਹ ਵੀ ਇੱਕ ਵਧੀਆ ਸਫਲਤਾ ਹਾਸਲ ਹੋਈ ਹੈ। ਜਿਹੜੇ 118 ਨੰਬਰ 109 ਨੰਬਰ ਮੁਕੱਦਮਾ ਹੈ, ਜਿਸ ਦੇ ਵਿੱਚ ਇਨਫੋਰਮੇਸ਼ਨ ਸੀਗੀ ਸਾਡੇ ਸੀਆਈਏ ਇੰਚਾਰਜ ਜੀਰਾ ਕੋਲ ਤੇ ਇਹਨਾਂ ਦੀ ਸਾਰੀ ਟੀਮ ਨੇ, ਇਹਨਾਂ ਨੇ ਰਲ ਕੇ ਬੜੀ ਵਧੀਆ ਕਾਰਵਾਈ ਕਰਦੇ ਹੋਏ ਅਤੇ ਜਿਹੜਾ ਐਸਐਚਓ ਸਦਰ ਜ਼ੀਰਾ, ਇਹਨਾਂ ਨੇ ਕਾਰਵਾਈ ਵਧੀਆ ਕਰਦੇ ਹੋਏ ਆ ਜਿਹੜੀ 5 ਕਿਲੋ 500 ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ। ਇਹਦੇ ਨਾਲ ਸਾਡੇ ਹੋਰ ਵੀ ਕਈ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਤੇ ਅਸੀਂ ਵਰਕਆਊਟ ਕਰ ਰਹੇ ਹਾਂ ਤੇ ਆਉਂਦੇ ਦਿਨਾਂ ਦੇ ਵਿੱਚ ਹੋਰ ਰਿਕਵਰੀ ਹੋਣ ਦੀ ਵੀ ਸੰਭਾਵਨਾ ਹੈ ਤੇ ਤੁਹਾਨੂੰ ਉਸ ਸੰਬੰਧੀ ਵੀ ਜਾਣਕਾਰੀ ਦਿੱਤੀ ਜਾਊਗੀ ਜ਼ਰੂਰ।
ਕੈਸ਼ ਵੀ ਸਰ ਇਹਦੇ 'ਚ ਬਰਾਮਦ ਹੋਇਆ 50,000 ਰੁਪਏ?
ਹਾਂਜੀ, 50,000 ਜਿਹੜੇ ਡਰੱਗ ਮਨੀ ਇੱਥੋਂ ਬਰਾਮਦ ਹੋਈ।
ਸਰ, ਕਿੰਨੇ ਦੋਸ਼ੀ ਫੜੇ ਗਏ ਜੀ?
ਇਹਦੇ ਵਿੱਚ ਰਸ਼ਪਾਲ ਸਿੰਘ ਉਰਫ ਪੀਕੇ, ਉਮਰ 25 ਕੁ ਸਾਲ ਹੈ, ਪੁੱਤਰ ਪ੍ਰੀਤਮ ਸਿੰਘ ਵਾਸੀ ਚੱਕ ਦੋਨਾ ਰਹੀਮੇ ਕੇ ਮਮਦੋਟ ਦਾ, ਇਹ ਗ੍ਰਿਫਤਾਰ ਕੀਤਾ ਹੈ।
ਸਰ, ਪਹਿਲਾਂ ਵੀ ਕੋਈ ਕੇਸ ਹੈਗੇ ਨੇ?
ਇਹਦੇ ਤੇ ਪਹਿਲਾਂ ਨਹੀਂ ਹੈ ਜੀ ਕੋਈ ਕੇਸ।
ਸਰ, ਜੀਰੇ 'ਚੋਂ ਪਹਿਲਾਂ ਪਰਿਵਾਰ ਫੜੇ ਸੀ, ਲੇਡੀਜ਼, ਮਾਂ ਪੁੱਤ, ਉਹਨਾਂ ਨਾਲ ਤਾਂ ਨਹੀਂ ਸੰਪਰਕ ਹੈਗਾ ਇਹਨਾਂ ਦਾ ਉਸ ਗਰੋਹ ਨਾਲ ਜਾਂ ਨਵਾਂ ਜੀ ਇਹ?
ਨਹੀਂ, ਇਹ ਨਵਾਂ ਹੈ ਜੀ, ਪਰ ਅਸੀਂ ਇਹਦੀ ਹਜੇ ਪੁੱਛਗਿੱਛ ਚੱਲ ਰਹੀ ਹੈ, ਉਹਦੇ ਜਿਹੜੀ ਪੁੱਛਗਿੱਛ ਤੋਂ ਜੋ ਸਾਹਮਣੇ ਆਊਗਾ ਉਹਨੂੰ।
ਸਰ, ਇਹ 5 5.5 ਕਿਲੋ ਬਹੁਤ ਵੱਡਾ weight ਹੈ, ਪਰ ਲੱਗਦਾ ਵੀ ਇਹਨਾਂ ਕੋਲੇ ਇਸ ਤੋਂ ਵੱਧ ਹੋਰ ਵੀ ਮਿਲ ਸਕਦਾ ਪੁੱਛਗਿੱਛ 'ਚ, ਜਾਂ ਇਹ ਕਿਸੇ ਗਰੋਹ ਦੇ ਮੈਂਬਰ ਹੋਣਗੇ ਜਾਂ ਇਹ ਆਪ ਹੀ ਆਕਾ ਹੋਣਗੇ ਗਰੋਹ ਦੇ?
ਨਹੀਂ, ਇਹ ਹਜੇ ਇਹਦੀ ਪੁੱਛਗਿੱਛ ਚੱਲ ਰਹੀ ਹੈ ਜੀ। ਜਿੱਥੋਂ ਇਹ ਲੈ ਕੇ ਆਇਆ ਬੈਕਵਰਡ ਲਿੰਕੇਜਸ ਤੇ ਇਸ ਤੋਂ ਅੱਗੇ ਕਿਸੇ ਨੂੰ ਵੇਚਦਾ ਵੀ ਹੈ, ਉਹ ਸਾਰੀਆਂ ਬੈਕਵਰਡ ਤੇ ਫਾਰਵਰਡ ਲਿੰਕੇਜਸ ਸਾਨੂੰ ਜਿਹੜੀ ਪੁੱਛਗਿੱਛ ਦੌਰਾਨ ਸਾਹਮਣੇ ਆਏ ਆ, ਉਹਨਾਂ ਤੇ ਸਾਡੀਆਂ ਟੀਮਸ ਬਣੀਆਂ। ਅਸੀਂ ਉਹਨਾਂ ਆਉਂਦੇ ਦਿਨਾਂ ਦੇ ਵਿੱਚ ਉਹਨਾਂ ਨੂੰ ਵੀ ਫੜ ਕੇ ਉਹਨਾਂ ਤੋਂ ਵੀ ਵੱਧ ਤੋਂ ਵੱਧ ਰਿਕਵਰੀ ਕਰਾਂਗੇ।
ਸਰ, ਇਸ ਤੋਂ ਇਲਾਵਾ ਇਹਨਾਂ ਦਾ